ਉਹ ਤਾਂ ਕਰੀਏ ਯਾਰ ਬਈ। ਅੱਛਾ, ਚੱਲ ਠੀਕ ਹੈ, ਫਿਰ ਮੈਂ ਜਾਣਾ ਉਹਦੇ ਕੋਲ, ਕੰਮ ਸੀ ਯਾਰ। ਆਇਆ ਮਿਲ ਜੇ ਘਰੇ ਬੈਠੀ ਉਹ ਆਉਂਦਾ ਉਹ। ਹਸੀਆ ਤਾਇਆ।
ਸਤਿ ਸ੍ਰੀ ਅਕਾਲ ਸ਼ੇਰਾ, ਸਤਿ ਸ੍ਰੀ ਅਕਾਲ।
ਮੱਥਾ ਟੇਕਦਾ ਤੈਨੂੰ।
ਉਹ ਮੱਥਾ ਟੇਕਣ ਨੂੰ ਮੈਂ ਕਿਹੜਾ ਜੋਤਾਂ ਵਾਲਾ ਬਾਬਾ?
ਤਾਇਆ, ਮੈਂ ਤੇਰੇ ਕੋਲ ਇੱਕ ਕੰਮ ਆਇਆ ਸੀ ਯਾਰ।
ਹਾਂ, ਬੋਲ ਸ਼ੇਰਾ।
ਤੁਸੀਂ ਸੁਪਰ ਸੀਡਰ ਦੇ ਨਾਲ ਕਣਕ ਬੀਜ ਦੋਗੇ ਸਾਡੀ?
ਬੀਜ ਦਾਂਗੇ।
ਤਾਇਆ, ਹੋਰ ਕਿੰਨੇ ਕੁ ਬੀਜੋਗੇ?
ਉਹ ਤਾਂ ਸ਼ੇਰਾ ਪਤਾ ਕਰਨਾ ਪਊ ਵੀ ਕਿਹਦੇ ਬਜ਼ਾਰੇ ਦਾ ਟਾਈਮ ਹੈਗਾ। ਦੇਖ, ਐਵੇਂ ਲਾਰਾ ਨਹੀਂ ਲਾਉਂਦੇ, ਜਵਾਕਾਂ ਨੂੰ ਪਤਾ ਕਰ ਲਾਂਗੇ, ਪਤਾ ਕਰਕੇ ਤੈਨੂੰ ਦੱਸ ਦਾਂਗੇ।
ਇੱਕ ਦੋ ਦਿਨਾਂ ਚ ਬੀਜ ਦੋਗੇ?
ਹਾਂ, ਮੈਂ ਜਵਾਕਾਂ ਨੂੰ ਪਤਾ ਕਰੂੰਗਾ, ਜਵਾਕਾਂ ਨੂੰ ਪਤਾ ਕਰਕੇ ਸ਼ੇਰਾ ਫੇਰ ਤੈਨੂੰ ਦੱਸਾਂਗੇ, ਫੇਰ ਲਾਰਾ ਨਹੀਂ ਲਾਉਂਦੇ।
ਹੋਰ ਕਿਵੇਂ ਢਿੱਲਾ ਹੋ ਰਿਹਾ ਹੈ?
ਢਿੱਲਾ ਤਾਂ ਸ਼ੇਰਾ ਤੈਨੂੰ ਪਤਾ ਹੀ ਹੈ, ਜੀਰੀ ਨੇ ਜਿਹੜੇ ਹਾਲਾਤ ਸੀ ਅੱਜ ਕੱਲ, ਉਸ ਕਰਕੇ ਢਿੱਲਾ ਜਿਹਾ ਬੋਲਦੇ।
ਅੱਛਾ ਤਾਇਆ, ਕਿਵੇਂ ਵੇਚਿਆ ਹੈ ਫਿਰ ਮੰਡੀ ਚ?
ਹਾਂ, ਵਿੱਚ ਹੈ ਸ਼ੇਰਾ।
ਅੱਛਾ, ਕੀ ਬਚਿਆ ਫਿਰ?
ਬਚਣਾ ਬਚਾਉਣਾ ਕੀ ਹੁੰਦਾ ਸ਼ੇਰਾ ਜੱਟਾਂ ਨੂੰ? ਜਾਂ ਤਾਂ ਸ਼ੇਰਾ ਦੇਖ, ਜਵਾਕਾਂ ਨੂੰ ਹੂਟੇ ਬਚੇ ਐ ਟਰੈਕਟਰਾਂ ਦੇ।
ਅੱਛਾ।
ਤੇਰੀ ਤਾਈ ਨੂੰ ਬਚੇ ਐ, ਝਾਰ ਵੇਚ ਕੇ ਪੱਚੀ ਸੌ ਦਾ ਸ਼ੂਟ ਬਚਿਆ।
ਅੱਛਾ।
ਉਹ ਮੈਨੂੰ ਤਾਂ ਬਸ ਫਿਰ ਸ਼ੇਰਾ ਆਹ ਅਧੀਏ ਪਊਆ ਬਚਿਆ ਬਸ।